ਬੀਐਸਐਫ ਵੱਲੋਂ ਸਰਹੱਦੀ ਪਿੰਡ ਦਾਊਕੇ ਵਿਖੇ civic action ਅਤੇ ਮੈਡੀਕਲ ਕੈਂਪ ਲਗਾਇਆ ਗਿਆ। ਇਸ programme ਵਿੱਚ ਸਰਹੱਦੀ ਪਿੰਡਾਂ ਦੇ ਲੋਕਾਂ ਦਾ ਮੈਡੀਕਲ ਚੈੱਕਅਪ ਕੀਤਾ ਗਿਆ ਅਤੇ ਉਹਨਾਂ ਨੂੰ ਲੋੜੀਂਦੀਆਂ ਚੀਜ਼ਾਂ ਦਿੱਤੀਆਂ ਗਈਆਂ। ਇਸ ਮੌਕੇ ਬੀਐਸਐਫ ਦੇ ਅਧਿਕਾਰੀਆਂ ਵੱਲੋਂ ਵਿਕਲਾਂਗ ਲੋਕਾਂ ਨੂੰ ਟਰਾਈਸਾਈਕਲ ਅਤੇ ਮਹਿਲਾਵਾਂ ਨੂੰ ਸਿਲਾਈ ਮਸ਼ੀਨਾਂ ਵੀ ਭੇਂਟ ਕੀਤੀਆਂ ਗਈਆਂ। ਬੀਐਸਐਫ ਦੇ ਆਲਾ ਅਧਿਕਾਰੀਆਂ ਨੇ ਦੱਸਿਆ ਕਿ ਬੀਐਸਐਫ ਵੱਲੋਂ ਸਰਹੱਦੀ ਪਿੰਡ ਰਾਜਾ ਤਾਲ ਦੇ ਕੋਲ ਜਿਹੜੀ ਜ਼ਮੀਨ ਹੈ, ਉਹ ਪਿੰਡ ਵਾਸੀਆਂ ਦੇ ਲਈ ਅਖਾੜੇ ਦੇ ਲਈ ਮੁਹੱਈਆ ਕਰਵਾਈ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਜ਼ਮੀਨ ਉੱਤੇ ਅਖਾੜਾ ਬਹੁਤ ਜਲਦ ਤਿਆਰ ਹੋ ਜਾਵੇਗਾ ਅਤੇ ਬੀਐਸਐਫ ਦੇ ਪਹਿਲਵਾਨ ਇਸ ਅਖਾੜੇ ਵਿੱਚ ਪਿੰਡ ਵਾਸੀਆਂ ਨੂੰ ਕੁਸ਼ਤੀ ਦੇ ਦਾਅ ਪੇਚ ਵੀ ਸਿਖਾਉਣਗੇ। ਇਸ ਮੌਕੇ ਆਈਜੀ ਬੀਐਸਐਫ ਅਤੁਲ ਫੁਲਜਲੇ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਅੱਜ 144 ਬਟਾਲੀਅਨ ਬੀਐਸਐਫ ਦਾ programme ਵਾਹਗਾ ਬਾਰਡਰ ਸਰਹੱਦ ਦੇ ਪਿੰਡ ਦਾਊਕੇ ਵਿਖੇ civic action ਅਤੇ ਮੈਡੀਕਲ ਕੈਂਪ ਦਾ programme ਕੀਤਾ ਗਿਆ। ਇਸ programme ਦਾ ਮੁੱਖ ਮਕਸਦ ਇਹ ਹੈ ਕਿ ਸਰਹੱਦੀ ਇਲਾਕਿਆਂ ਦੇ ਲੋਕਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਵੇ, ਉਹਨਾਂ ਦੇ ਦਿਲ ਵਿੱਚ ਅਸੀਂ ਜਗ੍ਹਾ ਬਣਾ ਸਕੀਏ ਅਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਉਹਨਾਂ ਨੂੰ ਯਕੀਨ ਦਿਵਾ ਸਕੀਏ। ਉੱਥੇ ਪਿੰਡਾਂ ਦੇ ਵਿੱਚ ਜਿਹੜੇ ਵਿਕਲਾਂਗ ਲੋਕ ਹਨ, ਉਹਨਾਂ ਨੂੰ ਸਾਡੇ ਵੱਲੋਂ ਟਰਾਈਸਾਈਕਲ ਅਤੇ ਜਿਹੜੀਆਂ ਗਰੀਬ ਮਹਿਲਾਵਾਂ ਹਨ, ਉਹਨਾਂ ਨੂੰ ਸਿਲਾਈ ਮਸ਼ੀਨਾਂ ਅਤੇ ਬੱਚਿਆਂ ਦੇ ਲਈ ਸਕੂਲੀ ਸਮਾਨ ਅਤੇ ਹੋਰ ਲੋੜੀਂਦਾ ਸਮਾਨ ਵੀ ਇਹਨਾਂ ਨੂੰ ਵਿਤਰਿਤ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬੀਐਸਐਫ ਦੀ ਇਸ ਪਿੰਡ ਵਿੱਚ ਜਿਹੜੀ ਜ਼ਮੀਨ ਹੈ, ਉੱਥੇ ਕੁਸ਼ਤੀ ਦਾ ਅਖਾੜਾ ਤਿਆਰ ਕੀਤਾ ਜਾਵੇਗਾ, ਜੋ ਬਹੁਤ ਜਲਦ ਤਿਆਰ ਹੋ ਜਾਵੇਗਾ। ਇਸ ਮੌਕੇ ਬੀਐਸਐਫ ਅਧਿਕਾਰੀਆਂ ਵੱਲੋਂ ਪਿੰਡ ਵਾਸੀਆਂ ਨੂੰ ਡਰੋਨ ਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ ਕਿ ਡਰੋਨ ਦੀ ਆਵਾਜ਼ ਕਿਸ ਤਰ੍ਹਾਂ ਦੀ ਹੁੰਦੀ ਹੈ ਅਤੇ ਇਸ ਦੀ ਮੂਵਮੈਂਟ ਕਿਸ ਤਰ੍ਹਾਂ ਹੁੰਦੀ ਹੈ। ਜਿਹੜਾ ਪਾਰੋਂ ਡਰੋਨ ਨਸ਼ਾ ਲੈ ਕੇ ਆਉਂਦੇ ਹਨ, ਉਹਨਾਂ ਦੇ ਬਾਰੇ ਵੀ ਪਿੰਡ ਵਾਸੀਆਂ ਨੂੰ ਜਾਗਰੂਕ ਕੀਤਾ ਜਾਵੇਗਾ।
144 बटालियन बीएसएफ द्वारा डाउके सीमावर्ती विलेज में आज civic action programme और मेडिकल कैंप का आयोजन किया गया है। इस civic action programme का मकसद ये है कि सीमावर्ती गांव में जो ज़रूरतमंद लोग हैं, उनकी जो ज़रूरतें हैं हम वो पूरी करें और उनको ये एक उनके हार्ट और माइंड्स को हम जीत पाए और उनमें सुरक्षा की भावना हम निर्माण कर पाए। और आज इसके तहत हमने जो गांव के जो अपंग लोग हैं, उनको ट्राईसाइकिल्स का, हैंडीकैप साइकिल्स का वितरण किया है। इसके अलावा जो गरीब महिलाएं हैं, जो स्मॉल वीमेन ग्रुप्स है, जो अपना सिलाई कढ़ाई से निर्माण करते हैं, उनके लिए सिलाई मशीन्स बांटी है। जो गांव के यूथ है, जो स्कूल गोइंग यूथ्स है, जिनकी खेलने कूदने की इच्छा है और उनके पास स्पोर्ट्स का सामान नहीं है, ऐसे लोगों, ऐसे स्टूडेंट्स को, ऐसे यूथ को हमने वॉलीबॉल, फुटबॉल और अन्य जो है क्रिकेट किट्स, ऐसे स्पोर्ट्स का सामान का वितरण किया है। इसके अलावा जो गरीब विद्यार्थी है, जो जिनको पढ़ने लिखने की इच्छा है पर उनको आर्थिक स्थिति खराब होने के कारण वो खरीद नहीं सकते, ऐसे विद्यार्थियों के लिए हमने कुछ स्टेशनरी, पेन्स और इस टाइप का जो शालेय पुस्तकों का भी वितरण किया है।
ਮੈਂ ਜੀ ਕਾਬਲ ਸਿੰਘ ਮਹਾਵਾ, ਨਜ਼ਦੀਕ ਅਟਾਰੀ ਬਾਰਡਰ। ਮੈਂ ਅੱਜ ਬੜਾ ਖੁਸ਼ ਹਾਂ, ਜਿਹੜਾ ਸਾਡਾ ਲਾਸਟ ਪਿੰਡ, ਇੰਡੀਆ ਦਾ ਲਾਸਟ ਪਿੰਡ ਦੌਕੇ ਪਿੰਡ ਆ, ਨਜ਼ਦੀਕ ਅਟਾਰੀ ਦੇ ਲਾਗੇ, ਉਹਦੇ ਇੱਕ ਬੀਐਸਐਫ ਨੇ ਬੜਾ ਵੱਡਾ ਉਪਰਾਲਾ ਕੀਤਾ। ਅੱਜ ਨਹੀਂ ਕੀਤਾ, ਯਾਨੀ ਕਿ ਦੋ ਵਾਰਾਂ ਪਹਿਲਾਂ ਵੀ ਉਪਰਾਲਾ ਕੀਤਾ, ਤੀਸਰੀ ਵਾਰ ਫੇਰ ਉਪਰਾਲਾ ਕਰਕੇ ਮੈਂ ਮਾਣਯੋਗ ਆਈਪੀਐਸ ਅਫਸਰ ਅਤੁੱਲ ਫੁੱਲ ਜਲੇ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਾਡੇ ਬਾਰਡਰ ਤੇ, ਲਾਸਟ ਪਿੰਡ ਦੇ ਬਾਰਡਰ ਤੇ ਟਰਾਈਸਾਈਕਲ ਵੰਡੇ, ਸਿਲਾਈ ਮਸ਼ੀਨਾਂ ਵੰਡੀਆਂ, ਮੈਡੀਕਲ ਦੇ ਕੈਂਪ ਲਾਏ ਔਰ ਸਕੂਲ ਦੇ ਬੱਚਿਆਂ ਨੂੰ ਖੇਡਣ ਵਾਸਤੇ ਸਮਾਨ, ਸਕੂਲ ਦੇ ਬੱਚਿਆਂ ਨੂੰ ਲਿਖਣ ਵਾਸਤੇ, ਪੜ੍ਹਨ ਵਾਸਤੇ ਸਮਾਨ ਦਿੱਤਾ ਵਾ।
मैं आईजी साहब आग्रह करता हूं कि वो कृपया मंच पे आए और
ਇਹੋ ਜਿਹਾ ਉਪਰਾਲਾ ਸਿਰਫ ਇੱਕ ਬੀਐਸਐਫ ਦੇ ਆਈਜੀ ਸਾਹਿਬ ਨੇ ਕੀਤਾ ਵਾ। ਮੈਂ 7-8 ਮਹੀਨੇ ਤੋਂ ਸੀਓ ਸਾਹਿਬ ਖਾਸਾ ਜੀ ਹੈੱਡਕੁਆਟਰ ਨੂੰ ਜਾ ਕੇ ਤੇ ਇਹਨਾਂ ਨੂੰ ਮੈਂ ਕਿਹਾ ਸੀਗਾ ਕਿ ਸਾਡੇ ਆ ਵੀ ਐਸ ਕੇ ਵਰਮਾ ਜੀ ਨੂੰ, ਐਸ ਕੇ ਮਿਸ਼ਰਾ ਜੀ ਨੂੰ ਕਿਹਾ ਸੀਗਾ ਵੀ ਸਾਡੇ ਵਿੱਚ ਪਿੰਡਾਂ ਵਿੱਚ ਉਪਰਾਲਾ ਕਰਕੇ ਸਾਨੂੰ ਇਹ ਸਿਹਤ ਸਹੂਲਤਾਂ ਦਾ ਸਮਾਨ ਦਿੱਤਾ ਜਾਵੇ।
ਸਭ ਤੋਂ ਪਹਿਲੇ ਮੈਂ ਸੱਦਾ ਦਿੰਦਾ ਡਾਕਟਰ ਸੰਜੇ ਕਪੂਰ, ENT specialist, ਦੁੱਖ ਨਿਵਾਰਨ ਹਸਪੀਟਲ ਨੂੰ।
ਉਹ ਅੱਜ ਸਾਡਾ ਜਿਹੜਾ ਪੁਆਇੰਟ ਆ, ਇਹਨਾਂ ਨੇ ਬਹੁਤ ਧੰਨਵਾਦ ਇਹਨਾਂ ਦਾ ਜਿਹੜਾ ਸਾਡੇ ਪਿੰਡਾਂ ਵਿੱਚ ਕੀਤਾ ਜੀ।
ਡਾਕਟਰ ਰਾਜਨ।
ਕਿਸ ਤਰ੍ਹਾਂ ਦਾ ਮਨ ਨੂੰ
ਇਹਦੇ ਬਾਰੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਸਾਰੇ ਅੰਗਹੀਣਾਂ ਨੂੰ, ਦਿਵਿਆਂਗਾਂ ਨੂੰ ਜਿਹੜਾ ਟਰਾਈਸਾਈਕਲ ਦੇ ਕੇ ਤੇ ਉਹਨਾਂ ਦੀ ਜਿਹੜੀ ਜ਼ਰੂਰਤਾਂ ਉਹਨਾਂ ਨੂੰ ਪੂਰੀਆਂ ਕੀਤਾ ਤੇ ਪੂਰੀ ਬਟਾਲੀਅਨ ਦਾ ਮੈਂ ਸ਼ੁਕਰਗੁਜ਼ਾਰ ਹਾਂ।
इस civic civic action programme में उपस्थित सभी महानुभाव, गांव के गांव विलेज के सभी नागरिक, यहाँ उपस्थित सभी
ਸਾਡੇ ਬਾਰੇ ਵੀ ਇੰਨਾ ਸੋਚਿਆ, ਬਾਕੀ ਗਰੀਬਾਂ ਬਾਰੇ ਤੇ ਚਲੋ ਸੋਚਿਆ ਸੋਚਿਆ, ਮਤਲਬ ਹੈਂਡੀਕੈਪ ਬਾਰੇ ਵੀ ਜਿਹੜਾ ਉਹ ਬਹੁਤ ਅੱਛਾ ਸੋਚਿਆ ਇਹਨਾਂ।
विद्यार्थी बच्चों, शिक्षक और।